ਕੁਛ ਨਹੀਂ ਆਉਂਦਾ ਸਾਡਾ, ਨਾ ਕੋਈ ਦਾਲ ਨਾ ਆਟਾ। ਕਣਕ ਆ ਜਿਹੜੀ ਉਹ ਲਮਕਾ ਲਮਕਾ ਕੇ ਦਿੰਦੇ ਆ। ਉਹ ਤਾਂ ਵਧੀਆ ਸੀ, ਸਾਰਾ ਕੁਝ ਮਿਲਦਾ ਸੀ ਤਾਂ, ਹੁਣ ਕੁਛ ਨਹੀਂ ਮਿਲਦਾ।
ਅਸੀਂ ਤਿੰਨ ਜਣੇ ਆ ਘਰ ਦੇ, ਮੇਰਾ ਆਦਮੀ ਹੈ ਨਹੀਂ। ਆ ਸਾਡਾ 3 ਸਾਲ ਕਾਰਡ ਕੱਟਿਆ ਰਿਹਾ। ਕਾਹਦੇ ਵਾਸਤੇ ਕੱਟਿਆ? ਮੇਰਾ ਤਾਂ ਬੱਚਾ ਸਰਕਾਰੀ ਵੀ ਨਾ ਪ੍ਰਾਈਵੇਟ ਵਿਚਾਰਾ ਹੈ ਵੀ ਕਾਰਡ ਕੱਟਿਆ ਰਿਹਾ ਸਾਡਾ।
ਹਾਂ, ਸਾਰੇ
ਕੀ ਨਹੀਂ ਕਟਾਇਆ ਇਹ ਕਾਰਡ?
ਆਟਾ ਬੇਕਾਰ ਆ, ਅਸੀਂ ਤਾਂ ਕਣਕ ਹੀ ਲੈਣਾ ਚਾਹੁੰਦੇ ਆ। ਇੱਥੇ ਰਾਮਪਾਲ ਸਿੰਘ ਦੇ ਡਿਪੂ ਤੇ ਸਾਡੇ ਕਾਰਡ ਹੈ, ਇੱਥੇ ਹੀ ਕਾਰਡ ਸਾਡੇ ਹੋਣੇ ਚਾਹੀਦੇ ਆ, ਇੱਥੋਂ ਹੀ ਅਸੀਂ ਕਣਕ ਲੈਣੀ ਚਾਹੁੰਦੇ ਹਾਂ।
ਇੱਕ ਤਾਂ ਕਣਕ ਮਿਲਣੀ ਚਾਹੀਦੀ ਆ, ਦਾਲਾਂ ਬੰਦ ਕਰਤੀਆਂ ਸਰਕਾਰ ਨੇ। ਦੂਜਾ ਨੰਬਰ ਜਿਹੜੀ 5 ਕਿਲੋ ਕਟੌਤੀ ਕਰੀ ਜਾਂਦੇ ਆ, ਉਹ ਵੀ ਪੂਰੀ ਮਿਲਣੀ ਚਾਹੀਦੀ ਆ। ਹੁਣ ਤਾਂ ਬੱਲੀਆਂ ਚੁਗਣ ਨੂੰ ਵੀ ਬਾਹਰ ਆਏ ਨਹੀਂਗਾ।
ਕੁਛ ਨਹੀਂ ਆਉਂਦਾ ਸਾਡਾ, ਨਾ ਕੋਈ ਦਾਲ ਨਾ ਆਟਾ। ਕਣਕ ਆ ਜਿਹੜੀ ਉਹ ਲਮਕਾ ਲਮਕਾ ਕੇ ਦਿੰਦੇ ਆ। 2 ਰੁਪਏ ਵਾਲੀ ਸੀ,
ਤੇ ਜੇ ਪਹਿਲਾਂ ਵਾਲੀ ਸਰਕਾਰ ਦੀ ਗੱਲ ਕਰੀਏ, ਉਦੋਂ ਜਿਹੜਾ ਕਣਕ, ਆਹ ਦਾਲ, ਛੋਲਿਆਂ ਦੀ ਦਾਲ ਤੇ ਛੋਲੇ ਵੀ ਦਿੱਤੇ ਜਾਂਦੇ ਸੀਗੇ।
ਉਹ ਤਾਂ ਵਧੀਆ ਸੀ, ਸਾਰਾ ਕੁਝ ਮਿਲਦਾ ਸੀ ਤਾਂ, ਹੁਣ ਕੁਛ ਨਹੀਂ ਮਿਲਦਾ।
ਤੇ ਇਹ ਸਰਕਾਰ ਨੇ ਤਾਂ ਸਹੂਲਤ ਵਾਸਤੇ ਵੀ ਆਟਾ ਘਰ ਘਰ, ਆਟਾ ਘਰ ਘਰ ਦੇਣ ਵਾਸਤੇ ਜਿਹੜੀ ਸਕੀਮ ਚਲਾਈ ਸੀਗੀ, ਉਹ ਸਕੀਮ ਨੂੰ ਕਿਵੇਂ?
ਸੁੰਡਾ ਵਾਲਾ ਆਟਾ ਉਹਦਾ ਕੀ ਕਰਨਾ ਸੀ?
ਉਹਦਾ ਕੀ ਕਰਨਾ?
ਆਟੇ ਦਾ 5 ਕਿਲੋ ਆਟਾ ਦਿੰਦੇ ਸੀ ਇੱਕ ਮਹੀਨੇ 'ਚ, 5 ਕਿਲੋ ਹੀ ਆਟਾ ਖਾਂਦੇ ਆ, ਰਿਸ਼ਤੇਦਾਰ ਵੀ ਘਰੇ ਆ ਜਾਂਦੇ ਹੈ।
ਹਾਂ ਹਾਂ
ਤੇ ਡਿਪੂ ਵਾਲਾ ਜਿਹੜਾ ਕਣਕ ਨੂੰ ਕਿੰਨੇ ਦਿਨ ਵੰਡਦਾ ਜੀ?
ਡਿਪੂ ਵਾਲੇ ਨੂੰ ਜਿੰਨੀ ਦੇਣਗੇ ਵਿਚਾਰਾ ਉਨੇ ਹੀ ਵੰਡੂਗਾ, ਜਦੋਂ ਦੇਣਗੇ ਨਾ ਤਾਂ ਡਿਪੂ ਵਾਲੇ
ਹਾਂ, ਡਿਪੂ ਵਾਲਾ ਕਿੱਥੇ ਦੇਊਗਾ?
ਹਾਂ,
ਤੇ ਸਰਕਾਰ ਵੱਲੋਂ ਜਿਹੜੀ ਕਣਕ ਆ ਕੱਟ ਕੇ ਦਿੱਤੀ ਗਈ ਆ, ਬਹੁਤ ਸਾਰੇ ਲੋਕ ਆ ਜਿਹੜੇ ਰਹਿ ਜਾਂਦੇ ਆ।
ਵਾਧੂ ਕੱਟੀ।
ਰਹਿ
ਅਸੀਂ ਤਿੰਨ ਜਣੇ ਆ ਘਰ ਦੇ, ਮੇਰਾ ਆਦਮੀ ਹੈ ਨਹੀਂ। ਆ ਸਾਡਾ 3 ਸਾਲ ਕਾਰਡ ਕੱਟਿਆ ਰਿਹਾ। ਕਾਹਦੇ ਵਾਸਤੇ ਕੱਟਿਆ? ਮੇਰਾ ਤਾਂ ਬੱਚਾ ਸਰਕਾਰੀ ਵੀ ਨਾ ਪ੍ਰਾਈਵੇਟ ਵਿਚਾਰਾ ਹੈ ਵੀ ਕਾਰਡ ਕੱਟਿਆ ਰਿਹਾ ਸਾਡਾ।
ਹਾਂ, ਸਾਰੇ
ਕੀ ਨਹੀਂ ਕਟਾਇਆ ਇਹ ਕਾਰਡ?
ਹਾਂ, ਦਿਹਾੜੀ ਮਜ਼ਦੂਰੀ ਵਾਲੇ ਹੈਗੇ ਹੈ ਕਣ ਕੋਈ ਨਾ ਐਤਕੀ।
ਕੱਟਿਆ ਰਿਹਾ ਸਾਡਾ ਕਾਰਡ, ਹੁਣ ਚੱਲਿਆ। ਦਿਹਾੜੀ ਮਜ਼ਦੂਰੀ ਵਾਲੇ ਹੈਗੇ, ਵੋਟ ਤਾਂ ਉਹਨੂੰ ਲੈ ਜਾਂਦੇ ਆ ਵੀ ਵੋਟਾਂ ਪਾ ਦਿਓ, ਵੋਟਾਂ ਪਾ ਦਿਓ। ਵੋਟਾਂ ਅਸੀਂ ਰੱਖ ਕੇ ਕੀ ਕਰਨੀਆਂ?
ਹਾਂ,
ਇਹਨਾਂ ਨੂੰ ਹੀ ਪਾਉਣੇ ਆ।
ਭਗਵੰਤ ਮਾਨ ਤਾਂ ਕਹਿੰਦਾ ਸੀ ਆਮ ਲੋਕਾਂ ਦੀ ਸਰਕਾਰ ਆ ਵੀ ਗਰੀਬਾਂ ਨੂੰ ਮੁਸ਼ਕਲ
ਕੁਛ ਨਹੀਂ ਕਰਦਾ
ਕੁਛ ਨਹੀਂ ਆਇਆ,
ਨਹੀਂ ਆ।
ਭਗਵੰਤ ਮਾਨ।
ਕੁਛ ਨਹੀਂ। 1000 ਰੁਪਏ ਦਾ ਵਾਅਦਾ ਕਰਿਆ ਸੀ, ਉਹ ਨਹੀਂ ਮਿਲਿਆ ਸਾਨੂੰ ਕੋਈ।
ਬੁੱਢੇ ਉਹ ਚਿੱਟਿਆਂ 'ਚ ਤੁਰੇ ਫਿਰਦੇ ਆ।
1000 ਰੁਪਏ ਆਊਗਾ ਤੁਹਾਡੇ ਘਰੇ ਬੈਠਿਆਂ ਦੇ ਖਾਤਿਆਂ 'ਚ, ਕੀ ਆਇਆ?
ਹਾਂ, 1000 ਰੁਪਇਆ ਆਊਗਾ, ਫੈਕਟਰੀਆਂ ਕਰਵਾ ਦਿਆਂਗੇ, ਉਹ ਕਰਵਾ ਦਿਆਂਗੇ।
ਕੁਛ ਨਹੀਂ ਆਇਆ। ਹਾਂ
ਜਵਾਕ ਤਾਂ ਊਂ ਨਸ਼ਿਆਂ 'ਚ ਤੁਰੇ ਫਿਰਦੇ, ਕੀ ਕਰ ਦੇਣਗੇ?
ਹਾਂ ਹਾਂ
ਕੁਛ ਨਹੀਂ ਕਰਦੇ। ਜਿੰਨਾ ਕੋਈ ਨੌਕਰੀ ਆ, ਕੋਈ ਫੈਕਟਰੀਆਂ ਚਲਵਾਓ, ਕੁਛ ਵੀ ਕਰਵਾਓ, ਸਾਰੇ ਗਰੀਬ ਫਿਰਦੇ ਭੌਂਕਦੇ।
ਹਾਂ,
ਜਿਹੜੀ ਸਰਕਾਰ ਵੱਲੋਂ ਆਟੇ ਦੀ ਸਕੀਮ ਚਲਾਈ ਗਈ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਆਟਾ ਨਹੀਂ ਮਿਲਣਾ ਚਾਹੀਦਾ ਸਾਨੂੰ, ਤਾਂ ਕਣਕ ਮਿਲਣੀ ਚਾਹੀਦੀ ਹੈ।
ਆਟਾ ਨਹੀਂ, ਸਾਨੂੰ ਤਾਂ ਕਣਕ ਮਿਲਣੀ ਚਾਹੀਦੀ ਹੈ।
ਆਟੇ ਅਸੀਂ ਕੀ ਕਰਨਾ?
ਹਾਂ, ਸਾਨੂੰ ਤਾਂ 2 ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ।
ਸੁੰਡ ਵਾਲਾ ਆਟਾ ਨਿਰਾ। ਜੇ ਗਰੀਬ ਆ ਤਾਂ ਫਿਰ ਸੁੰਡ ਵਾਲਾ ਆਟਾ ਤਾਂ ਨਹੀਂ ਖਾਣਾ ਸੀ।
ਐਂ ਕਿ ਨਾ 2 ਰੁਪਈਆਂ ਵਾਲੀ ਸੀ, ਉਹ ਵੀ ਬੰਦ ਕਰਤੀ। ਹੁਣ ਆ ਦਿੰਦੇ ਆ।
ਐਸ ਸਰਕਾਰ ਨੂੰ 2.5 ਸਾਲ ਹੋ ਗਏ, ਕਣਕ ਦੇ ਨਾਲ ਕੋਈ ਦਾਲ ਜਾਂ ਆਟਾ, ਸਰਕਾਰ ਦਾ
ਕੁਛ ਨਹੀਂ
ਕੁਛ ਨਹੀਂ
ਘਿਓ, ਚਾਹ ਪੱਤੀ ਜਾਂਦੇ ਸੀ।
ਮਿਲਿਆ, ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਦਾ। ਪਹਿਲਾਂ ਮਿਲਦਾ ਤਾਂ ਸੀ, ਹੁਣ ਤਾਂ ਕੁਛ ਵੀ ਨਹੀਂ ਮਿਲਦਾ।
ਹਾਂ ਹਾਂ, ਉਹ
2500 ਪੈਨਸ਼ਨ ਕਰ ਦਿਆਂਗੇ, ਉਹ ਜਿਹੜੀ ਪਹਿਲਾਂ ਵਾਲੀ ਸਰਕਾਰ ਨੇ ਕਰਤੀ ਕਰਤੀ, ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਦੇਖੋ ਜੀ, ਕੋਈ ਆਟੇ ਦਾ ਵਾਲਾ ਤਾਂ ਇਹ ਝੂਠ ਹੈ। ਇਹਨਾਂ ਨੇ ਕੋਈ ਆਟਾ ਵੰਡਿਆ 5-7 ਘਰਾਂ ਨੂੰ ਅਵਲ ਖਰਾਣੇ ਦੇ ਵਿੱਚ, ਇੰਨਾ ਨਗਰ ਵੱਡਾ ਹੈ, ਕੋਈ ਦੇ ਗਏ ਹੋਣੇ 40-50 ਘਰਾਂ ਨੂੰ ਦੇ ਗਏ ਹੋਣੇ ਵੱਧ ਤੋਂ ਵੱਧ ਕਿਸੇ ਨੂੰ ਆਟਾ। ਉਹ ਆਟਾ ਦੇ ਵਿੱਚ ਵੀ ਕੋਈ ਪਤਾ ਨਹੀਂ ਕੀ ਕੁਛ ਆਉਂਦਾ ਹੈ। ਆਟਾ ਬੇਕਾਰ ਆ, ਅਸੀਂ ਤਾਂ ਕਣਕ ਹੀ ਲੈਣਾ ਚਾਹੁੰਦੇ ਹਾਂ। ਇੱਥੇ ਰਾਮਪਾਲ ਸਿੰਘ ਦੇ ਡਿਪੂ ਤੇ ਸਾਡੇ ਕਾਰਡ ਹੈ, ਇੱਥੇ ਹੀ ਕਾਰਡ ਸਾਡੇ ਹੋਣੇ ਚਾਹੀਦੇ ਹੈ, ਇੱਥੋਂ ਹੀ ਅਸੀਂ ਕਣਕ ਲੈਣੀ ਚਾਹੁੰਦੇ ਹਾਂ।
ਜੇ ਗੱਲ ਕਰੀਏ ਜੀ, ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਕਣਕ ਦੇ ਨਾਲ ਛੋਲਿਆਂ ਦੀ ਦਾਲ, ਮੂੰਗੀ ਦੀ ਦਾਲ ਦਿੱਤੀ ਜਾਂਦੀ ਸੀ। ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਤਾਂ ਕਿਹਾ ਗਿਆ ਸੀ ਚਾਹ ਪੱਤੀ ਤੇ ਘਿਓ ਤੱਕ ਵੀ ਲੋਕਾਂ ਨੂੰ ਮਿਲਣਗੇ, ਸਰੋਂ ਦਾ ਤੇਲ ਵੀ।
ਵੇਖੋ ਜੀ, ਉਹਨਾਂ ਨੇ ਬਾਦਲ ਸਾਹਿਬ ਨੇ ਇਹਨਾਂ ਵਾਂਗੂ ਝੂਠ ਨਹੀਂ ਬੋਲਿਆ। ਬਾਦਲ ਸਾਹਿਬ ਨੇ ਤਾਂ ਜੋ ਕਿਹਾ ਸੀ ਉਹ ਕਰਦੇ ਰਹੇ ਹੈ। ਸਾਰਾ ਕੁਛ ਹੀ ਆਟਾ, ਦਾਲ, ਚੌਲ, ਕੋਈ ਵੀ ਚੀਜ਼, ਰਾਸ਼ਨ ਜੋ ਸਰਕਾਰ ਵੱਲੋਂ ਆਉਂਦਾ ਸੀ ਉਹ ਦਿੰਦੇ ਰਹੇ ਹੈ।
ਤੇ ਜਿਹੜੀ ਘਰ ਘਰ ਸਕੀਮ ਆ ਜੀ ਆਟੇ ਦਾਲ ਦੀ, ਫਿਰ ਉਹ ਉਸ ਨੂੰ ਕਿਵੇਂ ਮੰਨਦੇ ਹੋ?
ਘਰ ਘਰ ਭੇਜਦਾ ਹੀ ਨਹੀਂ ਕੋਈ, ਆ ਹੀ ਨਹੀਂ ਰਿਹਾ ਜੀ ਘਰ ਘਰ। ਤਾਂ ਇੱਕ ਇਹਨਾਂ ਦੀ ਕਹਿਣ ਦੇ ਵਿੱਚ ਜ਼ਰੂਰ ਹੈ, ਕਹਿੰਦੇ ਜ਼ਰੂਰ ਹੈ, ਸਪੀਚ ਕਰਦੇ ਹੈ ਜਗ੍ਹਾ ਜਗ੍ਹਾ ਜਾ ਕੇ। ਸਿਰਫ ਰੋਪੜ ਦੇ ਵਿੱਚ ਇਹਨਾਂ ਨੇ ਵਿਖਾਵਾ ਕਰਿਆ ਹੈ।
ਜੇ ਗੱਲ ਕਰੀਏ ਜੀ, ਡਿਪੂ ਵਾਲਿਆਂ ਦਾ ਕਹਿਣਾ ਵੀ ਉਹਨਾਂ ਤੋਂ ਅੱਧੇ ਕਾਰਡ ਆ ਜਿਹੜੇ ਉਹ ਘਰ ਘਰ ਆਟਾ ਦਾਲ ਸਕੀਮ ਵਾਲਿਆਂ ਦੇ ਤਹਿਤ ਦੇਤੇ ਆ, ਤੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਜਿਹੜਾ ਆਟਾ ਮਿਲ ਗਿਆ?
ਆਟੇ ਦੇ ਤਾਂ ਜੀ ਹੁਣ ਇੰਨਾ ਤਾਂ ਅਸੀਂ ਹੁਣ ਕੋਈ ਇੰਨਾ ਵਿਚਾਰ ਤਾਂ ਕਹਿ ਨਹੀਂ ਸਕਦੇ। ਅਸੀਂ ਕੋਈ ਉਹਨਾਂ ਦੇ ਮਗਰ ਮਗਰ ਤਾਂ ਤੁਰੇ ਨਹੀਂ ਫਿਰਦੇ। ਘਰ ਕਿਹਾ ਇਹਨਾਂ ਨੇ ਘਰ ਘਰ ਸੀਗਾ, ਮੈਂ ਆਪ ਕਾਰਡ ਧਾਰਕਾਂ ਤੇ ਮੈਨੂੰ ਵੀ ਉਹਨਾਂ ਨੇ ਆਟਾ ਨਹੀਂ ਦਿੱਤਾ।
ਤੇ ਇਸ ਸਕੀਮ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚੰਗੀ ਹੈ ਜਾਂ ਮਾੜੀ ਹੈ?
ਨਹੀਂ ਜੀ, ਇਹ ਕਣਕ ਵਾਲੀ ਸਕੀਮ ਹੀ ਚੰਗੀ ਹੈ, ਬਿਹਤਰ। ਸਾਰੇ ਇਸ ਕਣਕ ਨੂੰ ਹੀ ਆਂਹਦੇ ਹੈ ਵੀ ਕਣਕ ਹੀ ਦਿੱਤੀ ਜਾਵੇ।
ਇੱਕ ਤਾਂ ਕਣਕ ਮਿਲਣੀ ਚਾਹੀਦੀ ਆ, ਦਾਲਾਂ ਬੰਦ ਕਰਤੀਆਂ ਸਰਕਾਰ ਨੇ, ਦਾਲਾਂ ਆਉਣੀਆਂ ਚਾਹੀਦੀਆਂ ਉੱਤੋਂ। ਦੂਜਾ ਨੰਬਰ ਜਿਹੜੀ 5 ਕਿਲੋ ਕਟੌਤੀ ਕਰੀ ਜਾਂਦੇ ਆ, ਉਹ ਵੀ ਪੂਰੀ ਮਿਲਣੀ ਚਾਹੀਦੀ ਆ। ਹੁਣ ਤਾਂ ਵੱਲੀਆਂ ਚੋਂ ਨੂੰ ਵੀ ਬਾਹਰ ਆਈ ਨਹੀਂਗਾ।
ਜੇ ਗੱਲ ਕਰੀਏ, ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਵੀ ਘਰ ਘਰ ਆਟਾ ਦੇਣਾ, ਉਹ ਸਕੀਮ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸਕੀਮ ਨੂੰ ਆਟਾ ਦਾ ਵਿੱਚ ਉਹਦੇ ਕੀ ਪਤਾ ਕਿ ਮਿਲਾਵਟ ਕੀ ਹੈ ਕੀ ਨਹੀਂ, ਖੋਲੇ ਤੇ ਕੋਥਲੀ ਪਤਾ ਲੱਗੂ ਨਾ, ਉਹਨਾਂ ਨੇ ਵਾਪਸ ਕਰਨਾ। ਕਣਕ ਵੇਚ ਕੇ ਲੈ ਲਾਂਗੇ।
ਤੇ ਡਿਪੂ ਵਾਲਿਆਂ ਵੱਲੋਂ ਜਿਹੜੀ ਕਣਕ ਵੰਡੀ ਜਾਂਦੀ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਡਿਪੋ ਵਾਲੇ ਇਹ ਕਣਕ ਰੱਖ ਵੀ ਲੈਂਦੇ ਆ, ਦੂਰੀ ਰੁਪਿਆ ਲੈਂਦੇ ਆ, ਆਟਾ ਰੱਖਣ ਨਹੀਂ ਜਾਂਦਾ ਗਾ। ਕੋਈ 5 ਕਿਲੋ ਦੀ ਥੈਲੀ ਹੈ, ਕੋਈ 10 ਕਿਲੋ ਦੀ ਹੈ, ਮਹੀਨੇ ਦੇ ਮਹੀਨੇ 2 ਮਹੀਨੇ ਤੋਂ ਮਿਲਣਾ ਚਾਹੀਦਾ ਸਾਨੂੰ, ਇਕੱਠਾ ਮਿਲਣਾ ਚਾਹੀਦਾ। ਜਿਹੜਾ ਆਉਂਦਾ ਨਹੀਂ ਗਾ, ਬਾਅਦ 2-2 ਮਹੀਨੇ ਦਿੰਦੇ ਨੇ ਮਗਰ ਲਗੇ ਤੇ।
ਪਿਛਲੀਆਂ ਸਰਕਾਰਾਂ ਵੱਲੋਂ ਤਾਂ ਕਣਕ ਦੇ ਨਾਲ ਜਿਹੜੀ ਦਾਲ, ਛੋਲੇ ਦਿੱਤੇ ਜਾਂਦੇ ਸੀ।
ਆਉਂਦੇ ਸੀ ਪਹਿਲਾਂ।
ਤੇ ਹੁਣ ਵਾਲੀ ਸਰਕਾਰ ਵੱਲੋਂ?
ਹੁਣ ਵਾਲੇ ਇਹਦਾ ਆਈ ਨਹੀਂ, ਕੋਈ ਨਹੀਂ ਆਈ ਸਾਡੇ ਕੋਲ ਤਾਂ ਪਹੁੰਚੀ ਨਹੀਂ, ਕਿਸੇ ਨੂੰ ਬੋਲ ਲੈਣੇ ਆਈ ਤਾਂ।